ਪੰਜਾਬ ਦੇ ਲੁਧਿਆਣਾ ਦੇ ਮਾਲੀਗੰਜ ਬਾਜ਼ਾਰ ਦੇ ਵਿੱਚ ਅੱਜ ਦੋ ਕੱਪੜਾ ਦੁਕਾਨਦਾਰ ਆਪਸ ਦੇ ਵਿੱਚ ਭਿੜ ਗਏ ਅਤੇ ਲੜਾਈ ਦੀ ਵੀਡੀਓ ਵੀ ਸਾਹਮਣੇ ਆਈ ਹੈ। ਗੁੱਸੇ ਦੇ ਵਿੱਚ ਆ ਕੇ ਬਾਜ਼ਾਰ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਹੈ। ਲੜਾਈ ਦੇ ਵਿੱਚ ਸਾਗਰ ਨਾਮਕ ਨੌਜਵਾਨ ਦੇ ਗੰਭੀਰ ਸੱਟਾਂ ਲੱਗੀਆਂ। ਇੱਥੋਂ ਤੱਕ ਕਿ ਦੁਕਾਨਦਾਰ ਦੇ ਸਾਥੀਆਂ ਦੇ ਵੱਲੋਂ ਉਸ ਦੇ ਕੱਪੜੇ ਵੀ ਪਾੜ ਦਿੱਤੇ ਗਏ ਹਨ। ਜਾਣਕਾਰੀ ਦਿੰਦਿਆਂ ਦਲਜੀਤ ਸਿੰਘ ਟੱਕਰ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦਾ ਨਾਮ ਸਹਿਗਲ ਸੰਸ ਹੈ ਅਤੇ ਉਹ ਕੱਪੜਿਆਂ ਦਾ ਕੰਮ ਕਰਦਾ ਹੈ ਅਤੇ ਗੁਆਂਢ ਦੇ ਵਿੱਚ ਇੱਕ ਹੋਰ ਦੁਕਾਨਦਾਰ ਹੈ, ਉਸ ਦੀ ਦੁਕਾਨ ਤੇ ਕੁਝ ਬਦਮਾਸ਼ ਨੌਜਵਾਨ ਕੰਮ ਕਰਦੇ ਹਨ ਅਤੇ ਉਹ ਨੌਜਵਾਨ ਅਕਸਰ ਬਾਜ਼ਾਰ ਦੇ ਵਿੱਚ ਲੜਦੇ ਝਗੜਦੇ ਰਹਿੰਦੇ ਹਨ ਅਤੇ ਅੱਜ ਉਹਨਾਂ ਦਾ ਮੁਲਾਜ਼ਮ ਸਾਗਰ ਉਹਨਾਂ ਦੀ ਦੁਕਾਨ ਤੇ ਮੌਜੂਦ ਸੀ ਅਤੇ ਇਸੇ ਦੌਰਾਨ ਗੁਆਂਢੀ ਦੁਕਾਨਦਾਰ ਦੀ ਦੁਕਾਨ ਦੇ ਵਿੱਚੋਂ ਕੁਝ ਨੌਜਵਾਨ ਬਾਹਰ ਆਏ ਅਤੇ ਉਹਨਾਂ ਨੇ ਸਾਗਰ ਨੂੰ ਵੀ ਬਾਹਰ ਬੁਲਾਇਆ ਅਤੇ ਸਾਗਰ ਨਾਲ ਗੱਲ ਕਰਨ ਦੇ ਬਹਾਨੇ ਉਹਨਾਂ ਬਦਮਾਸ਼ ਨੌਜਵਾਨਾਂ ਨੇ ਅਚਾਨਕ ਉਸ ਤੇ ਥੱਪੜਾਂ ਅਤੇ ਮੁੱਕਿਆਂ ਦੇ ਨਾਲ ਹਮਲਾ ਕਰ ਦਿੱਤਾ। ਦਲਜੀਤ ਨੇ ਅੱਗੇ ਦੱਸਿਆ ਕਿ ਹਮਲਾਵਰ ਸਾਗਰ ਨੂੰ ਕਈ ਵਾਰ ਘੂਰਦੇ ਰਹਿੰਦੇ ਸਨ ਅਤੇ ਅੱਜ ਸਾਗਰ ਦੀ ਉਹਨਾਂ ਨੇ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਹੈ। ਇੱਥੋਂ ਤੱਕ ਕਿ ਹਮਲਾਵਰਾਂ ਨੇ ਦੁਕਾਨ ਦੇ ਅੰਦਰ ਵੜ ਕੇ ਸਮਾਨ ਦੀ ਵੀ ਭੰਨਤੋੜ ਕੀਤੀ ਹੈ।
ਇਹ ਵੀ ਅੱਜ ਬੰਬੇ ਫੈਸ਼ਨ ਵਾਲੇ ਮੁੰਡਿਆਂ ਨੇ ਤੇ ਸਨੇ ਸਰਦਾਰ ਸਾਹਿਬ ਨੇ ਆਪ ਅੱਜ ਸਾਡੀ ਦੁਕਾਨ ਤੇ ਅਟੈਕ ਕੀਤਾ ਤੇ ਸਾਡੇ ਮੁੰਡਿਆਂ ਨੂੰ ਕੁੱਟਿਆ, ਤੇ ਜੋ ਕਿ ਸ਼ਰੇਆਮ ਗੁੰਡਾਗਰਦੀ ਹੈ। ਸੋ ਸ਼ਹਿਰ ਦੇ ਵਿੱਚ ਇਹ ਹਾਲਾਤ ਬਣਨੇ ਕੋਈ ਸ਼ਰਮ ਲਾਇਕ ਹੈ, ਕੋਈ ਵਧੀਆ ਗੱਲ ਨਹੀਂ ਹੈ।
ਕਿਵੇਂ ਦੇਖਦੇ ਹੋ, ਤੁਹਾਡੀ ਦੁਕਾਨ ਤੇ ਆ ਕੇ ਇੰਨੇ ਜਾਣੇ ਹਮਲਾ ਕਰ ਦਿੰਦੇ ਨੇ ਤੇ ਉਹ ਫਿਰ ਵੀ ਕਹਿੰਦੇ ਨੇ ਕਿ ਸਾਡੀ ਕੋਈ ਗਲਤੀ ਨਹੀਂ, ਸਾਨੂੰ ਸਿਰਫ ਘੂਰੀ ਵੱਟੀ ਗਈ ਸੀ।
ਦੇਖੋ, ਇਹ ਆਪਣੀ ਆਪਣੀ ਸੋਚ ਦਾ ਫਰਕ ਹੈ। ਜੇ ਕੋਈ ਗਿਲਾ ਸ਼ਿਕਵਾ ਹੁੰਦਾ, ਬੈਠ ਕੇ ਬੰਦਾ ਗੱਲ ਕਰਦਾ ਹੁੰਦਾ। ਉਹ ਗੱਲ ਮੇਰੇ ਨਾਲ ਕਰਨੀ ਚਾਹੀਦੀ ਸੀ, ਪ੍ਰਧਾਨ ਜੀ ਨਾਲ ਕਰਨੀ ਚਾਹੀਦੀ ਸੀ, ਕਿਸੇ ਕਿਸਮ ਦੀ ਕੋਈ ਗੱਲ ਹੋਵੇ। ਸੋ ਇਹ ਕੋਈ ਬਹੁਤੀ ਸਿਆਣਪ ਵਾਲਾ ਸਬੂਤ ਨਹੀਂ ਹੈਗਾ, ਵਧੀਆ ਗੱਲ ਨਹੀਂ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਹੁਣ ਸਾਡੀ ਇੱਕੋ ਹੀ ਡਿਮਾਂਡ ਹੈ ਜੀ ਵੀ ਬਣਦੀ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ, FIR ਜੋ ਹੈਗੀ ਆ ਉਹਦੇ ਅਗੇਂਸਟ ਕੀਤੀ ਜਾਵੇ ਜੀ।
ਤੇ ਕਿੰਨੇ ਕੁ ਜਣਿਆਂ ਨੇ ਹਮਲਾ ਕੀਤਾ ਸੀ?
ਤਕਰੀਬਨ 8-10 ਬੰਦੇ ਹੈਗੇ ਜੀ। ਹਾਂ, ਫੁਟੇਜ ਹੈਗੀ ਹੈ ਆਪਣੇ ਕੋਲ।
ਸੀਸੀਟੀਵੀ ਹੈਗੀ ਹੈ?
ਹਾਂਜੀ, ਬਿਲਕੁਲ ਹੈਗੀ, ਉਹ ਤੁਹਾਨੂੰ ਭੇਜ ਦਊਂਗਾ ਜੀ।
ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆਇਆ ਸੀ, ਉਹਨਾਂ ਨੇ ਹੁਣ ਕੀ ਕਿਹਾ?
ਪੁਲਿਸ ਵਾਲੇ ਹੁਣ ਕਰ ਰਹੇ ਜੀ, ਆਪਣੀ ਕਾਰਵਾਈ ਕਰ ਰਹੇ ਆ, ਤੇ SHO ਸਾਹਿਬ ਦਾ ਫੋਨ ਆਇਆ ਸੀ, ਕਹਿੰਦਾ ਮੈਂ ਆ ਰਿਹਾ ਹੁਣ ਇੱਥੇ, ਆਪ ਹੀ ਆ ਰਿਹਾ, ਤੇ ਉਹਨਾਂ ਦੀ ਵੇਟ ਹੀ ਕਰ ਰਹੇ ਹਾਂ ਅਸੀਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਦੇਖੋ, ਜਿਹੜਾ ਅੱਜ ਦਾ ਕਾਂਡ ਹੋਇਆ ਹੈ, ਬੜਾ ਗਲਤ ਕੰਮ ਹੋਇਆ ਹੈ। ਇਹ ਬਾਜ਼ਾਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਬਰਦਾਸ਼ਤ ਨਹੀਂ ਹੋਊਗੀ। ਬਾਜ਼ਾਰ ਦਾ ਮਾਹੌਲ ਇਹਨਾਂ ਨੇ ਜਦੋਂ ਦੇ ਆਏ ਹੈ, ਰੋਜ਼ ਮੁੰਡੇ ਕਿਸੇ ਨਾ ਕਿਸੇ ਨਾਲ ਲੜਦੇ ਆ ਔਰ ਇਹਨਾਂ ਵਿੱਚੋਂ ਹੀ ਦੋ ਲੜਕੇ 3-4 ਮਹੀਨੇ ਪਹਿਲਾਂ ਮਾਫੀ ਮੰਗ ਕੇ ਛੁੱਟੇ, ਚੌੜੇ ਨਾਲ ਅਟੈਕ ਕੀਤਾ ਸੀ ਮੁੰਡਿਆਂ ਦੇ, ਉਦੋਂ ਵੀ ਇਹ ਮਾਫੀ ਮੰਗ ਕੇ ਆਇਆ ਸੀ। ਹੁਣ ਫੇਰ ਗੁੰਡਾਗਰਦੀ ਕੀਤੀ ਬਾਜ਼ਾਰ 'ਚ। ਇਹਨਾਂ ਕਈ ਵਾਰ ਰੋਕਿਆ ਵੀ ਬਾਜ਼ਾਰ ਦਾ ਮਾਹੌਲ ਇੱਦਾਂ ਨਾ ਕਰੋ, ਲੇਕਿਨ ਗਲਤ ਤਰੀਕਾ।
ਪ੍ਰਧਾਨ ਜੀ, ਲੱਗਦਾ ਨਹੀਂ ਬਾਜ਼ਾਰ ਦੇ ਵਿੱਚ ਗੁੰਡਾਗਰਦੀ ਹੋਣੀ ਨਹੀਂ ਚਾਹੀਦੀ?
ਨਹੀਂ ਚਾਹੀਦੀ, ਅਸੀਂ ਕਹਿੰਦੇ ਨਹੀਂ ਹੋਣੀ ਚਾਹੀਦੀ। ਜੇ ਤੁਹਾਨੂੰ ਕੋਈ ਕੰਪਲੇਨ ਹੈ ਜਾਂ ਮੁੰਡੇ ਦਾ ਕੋਈ ਗੁੱਸਾ ਗਿਲਾ ਹੈ, ਤੁਸੀਂ ਸਾਨੂੰ ਵੀ ਦੱਸੋ, ਮਾਲਕ ਨੂੰ ਦੱਸੋ, ਲੇਕਿਨ ਤੁਸੀਂ ਆ ਕੇ ਆਪ ਹੀ ਉਹਨੂੰ ਕੁੱਟਣ ਮਾਰਨ ਲੱਗ ਪਓਗੇ, ਉਹ ਨਹੀਂ ਬਰਦਾਸ਼ਤ।
ਲੱਗਦਾ ਨਹੀਂ ਬਾਜ਼ਾਰ 'ਚ ਐਸੋਸੀਏਸ਼ਨ ਇਸੇ ਕੰਮ ਵਾਸਤੇ ਬਣਾਈ ਜਾਂਦੀ ਕਿਸੇ ਦੁਕਾਨਦਾਰ ਨੂੰ ਕਤਲ?
ਬਿਲਕੁਲ, ਇਸ ਪਰ ਵਪਾਰੀਆਂ ਦੇ ਦੁੱਖ ਤਕਲੀਫ, ਕਿਸੇ ਕੋਈ ਗਿਲਾ ਸ਼ਿਕਵਾ ਹੁੰਦਾ, ਉਹਦੇ ਵਾਸਤੇ ਐਸੋਸੀਏਸ਼ਨ ਹੁੰਦੀ ਹੈ। ਬਾਕੀ ਇਸ ਮਾਮਲੇ 'ਚ ਮੇਰਾ ਬਾਜ਼ਾਰ ਇੱਕ ਹੈ, ਸਾਰਾ ਬਾਜ਼ਾਰ ਬੰਦ ਹੈ, ਸਾਰੇ ਬੰਦੇ ਧਰਨੇ 'ਤੇ ਬੈਠੇ, ਜਦ ਤੱਕ ਬੈਠਣਗੇ ਜਦ ਤੱਕ ਬੰਦੇ ਨਹੀਂ ਫੜੇ ਜਾਣਗੇ। ਇਹ ਨਕੇਲ ਪਾਈ ਹੈ ਸਖਤੀ ਨਾਲ।
ਸਰ, ਜਿਹੜਾ ਅੱਜ ਬਾਜ਼ਾਰ 'ਚ ਗੁੰਡਾਗਰਦੀ ਦੇਖਣ ਨੂੰ ਮਿਲੀ, ਕੀ ਮਸਲਾ ਸੀਗਾ ਇਹ?
ਦੇਖੋ, ਇਹ ਗੁੰਡਾਗਰਦੀ ਦੀ ਹੱਦ ਹੈ। ਸਾਡੇ ਹੀ ਬਾਜ਼ਾਰ ਦਾ ਇੱਕ ਦੁਕਾਨਦਾਰ ਹੈ ਬੰਬੇ ਫੈਸ਼ਨ, ਜਿਹਨੇ ਆ ਕੇ ਜਿਹੜਾ ਸਹਿਗਲ ਗਾਰਮੈਂਟ ਦੇ ਮੁੰਡਾ ਜਿਹੜਾ ਸੀਗਾ ਉੱਥੇ ਕੰਮ ਕਰਦਾ ਸੇਲਜ਼ਮੈਨ, ਉਹਦੇ ਤੇ ਅਟੈਕ ਕੀਤਾ ਔਰ ਬੜਾ ਮੁੰਡਿਆਂ ਨੇ ਰੋਕਿਆ ਵੀ ਕੀ ਹੈ, ਮਾਲਕ ਵੀ ਨਾਲ ਸੀਗੇ। ਦੱਸੋ ਇਹ ਕੀ ਕੋਈ ਤੁਕ ਬਣਦੀ ਹੈ? ਅਗਰ ਕੋਈ ਉਹਨਾਂ ਦਾ ਕਹਿਣਾ ਕੀ ਹੈ, ਸ਼ਿਕਾਇਤ ਉਹਨਾਂ ਨੂੰ ਕੀ ਹੈ ਕਿ ਮੁੰਡਾ ਘੂਰ ਕੇ ਲੰਘਿਆ ਜੀ। ਇਹ ਕੀ ਸ਼ਿਕਾਇਤ ਹੋਈ ਜੀ, ਮੁੰਡਾ ਘੂਰ ਕੇ ਲੰਘਿਆ?
ਪੂਰਾ ਪੱਟੀ ਦਾ ਕਾਰਨ ਕੁਛ ਉਹਨਾਂ ਨੇ ਦੱਸਿਆ ਨਹੀਂ ਕਿ ਕਿਉਂ ਇੱਦਾਂ ਦਾ ਇੰਨੀ ਗੁੰਡਾਗਰਦੀ ਬਾਜ਼ਾਰ 'ਚ ਹੋਈ ਹੈ, ਕਿਉਂਕਿ ਰਹਿਣਾ ਇਕੱਠੇ ਹੀ, ਇੱਕੋ ਬਾਜ਼ਾਰ 'ਚ ਰਹਿਣਾ, ਵਪਾਰ ਇੱਕੋ ਇਕੱਠੇ ਹੀ ਕਰਨਾ ਵਾ।
ਬਾਜ਼ਾਰ 'ਚ ਵਪਾਰ ਇਕੱਠਿਆਂ ਨੇ ਕਰਨਾ, ਇੱਥੇ ਰਹਿਣਾ, ਲੇਕਿਨ ਗੁੰਡਾਗਰਦੀ ਕਰਕੇ ਕਿਵੇਂ ਚੱਲ ਸਕਦਾ? ਇਹ ਕੋਈ ਇੱਥੇ ਬਾਕੀ ਬਾਜ਼ਾਰ ਨੇ ਕੋਈ ਚੂੜੀਆਂ ਥੋੜ੍ਹੀ ਪਾਈਆਂ ਕਿ ਕੋਈ ਜਵਾਬ ਹੀ ਨਹੀਂ ਦੇਵੇਗਾ। ਇਹ ਤਾਂ ਰੋਜ਼-ਰੋਜ਼ ਦਾ ਸਾਲਾ ਕੰਜਰ ਕਲੇਸ਼ ਹੀ ਹੋ ਗਿਆ ਇੱਕ ਤਰ੍ਹਾਂ ਦਾ, ਜਿਹਨੂੰ ਦੇਸੀ ਪੰਜਾਬੀ 'ਚ ਕਹਿ ਲਈਏ।
ਹੁਣ ਜਿਹੜਾ ਦੂਸਰੇ ਵਪਾਰੀ ਆ ਸਾਰੇ ਨੇ, ਉਹਨਾਂ ਦਾ ਨਾਲ ਕੋਈ ਗੱਲਬਾਤ ਹੋਈ ਆ ਕਿ ਜਿਨ੍ਹਾਂ ਨੇ ਹਮਲਾ ਕੀਤਾ?
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹ ਵੀ ਇੱਥੋਂ ਹੁਣ ਦੁਕਾਨ ਮੇਰੇ ਖਿਆਲੋਂ ਬੰਦ ਕਰਕੇ ਚਲੇ ਗਏ। ਪੁਲਿਸ ਆਈ ਸੀ, ਖੁੱਲ੍ਹੀ ਹੈ ਦੁਕਾਨ ਉਹਨਾਂ ਦੀ, ਖੁੱਲ੍ਹੀ ਹੈ।
ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਵਾ?
ਪੁਲਿਸ ਪ੍ਰਸ਼ਾਸਨ ਗੇੜਾ ਮਾਰ ਕੇ ਚਲੇ ਗਿਆ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਜਲਦ ਤੋਂ ਜਲਦ FIR ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਕਿਉਂਕਿ ਹੁਣ ਵਪਾਰੀ ਦਾ ਟਾਈਮ ਹੈ, ਸਮਰ ਸੀਜ਼ਨ ਸ਼ੁਰੂ ਹੋ ਚੁੱਕਾ, ਵਪਾਰੀਆਂ ਨੇ ਆਉਣਾ, ਇੱਦਾਂ ਦੀ ਇੱਥੇ ਬਾਜ਼ਾਰ ਦੇ ਵਿੱਚ ਇੱਦਾਂ ਦਾ ਹਮਲਾ ਹੋਣਾ ਤੇ ਵਪਾਰੀਆਂ ਦਾ ਡਰ ਕਿਵੇਂ ਦੇਖਦੇ ਹੋ?
ਐਦਾਂ ਦੇ
ਬਹੁਤ ਮੰਦਭਾਗੀ ਗੱਲ ਹੈ, ਇਹ ਹੋਣਾ ਨਹੀਂ ਚਾਹੀਦਾ। ਫਿਰ ਆਪਣੇ ਹੀ ਵਪਾਰੀ ਭਰਾ, ਜੇ ਕੋਈ ਬਾਹਰੋਂ ਕੋਈ ਆ ਕੇ ਕਰੇ ਤਾਂ ਅਸੀਂ ਮੰਨੀਏ ਵੀ ਭਾਈ ਇਹ ਬਾਹਰੋਂ ਆ ਕੇ ਕਰ ਰਿਹਾ ਕੋਈ ਹਮਲਾ, ਆਪਣੇ ਬਾਜ਼ਾਰ ਦਾ ਹੀ ਬੰਦਾ।
ਹੁਣ ਦੁਕਾਨਾਂ ਬੰਦ ਕਰ ਦਿੱਤੀਆਂ ਬਾਜ਼ਾਰ
ਅਸੀਂ ਸਾਰੇ ਵਪਾਰੀ ਇਕੱਠੇ ਹਾਂ, ਵਪਾਰੀ ਏਕਤਾ ਜ਼ਿੰਦਾਬਾਦ, ਵਪਾਰੀ ਸਾਰੇ ਇਕੱਠੇ ਹੈ। ਸਾਡੇ ਦੂਸਰੇ ਬਾਜ਼ਾਰ ਦੀ ਐਸੋਸੀਏਸ਼ਨ ਵੀ ਆਈ ਹੈ, ਉਸ ਤੋਂ ਬਾਅਦ ਦਾਲ ਬਾਜ਼ਾਰ ਦੀ ਐਸੋਸੀਏਸ਼ਨ ਵੀ, ਪੂਰੇ ਬਾਜ਼ਾਰ ਸਾਡੇ ਨਾਲ ਹੈ, ਸ਼ਹਿਰ ਸਾਡੇ ਨਾਲ ਹੈ। ਇਹ ਜਦ ਤੱਕ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਹੀ ਡਟੇ ਹੋਏ ਹਾਂ।
ਸਾਡੇ ਦਾਲ ਬਾਜ਼ਾਰ ਦੇ।
ਸ਼ਰਮਾ ਭਾਈ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਗੁੰਡਾਗਰਦੀ ਹੋਈ ਆ ਮਾਲੀਗੰਜ ਬਾਜ਼ਾਰ?
ਸਰ, ਇਹ ਬਹੁਤ ਨਜਾਇਜ਼ ਹੈ, ਸਰਾਸਰ ਗੁੰਡਾਗਰਦੀ ਹੈ। ਕਾਫੀ ਟਾਈਮ ਤੋਂ ਕਰਦੇ ਆ ਰਹੇ ਨੇ, ਲੇਕਿਨ ਛੋਟੀ ਛੋਟੀ ਗੱਲਾਂ ਹੁੰਦੀਆਂ, ਹਰ ਬੰਦਾ ਨਜਾਇਜ਼। ਜੇ ਬਾਜ਼ਾਰਾਂ ਦੇ ਵਿੱਚ ਕੋਈ 19 ਇੱਕੀ ਗੱਲਾਂ ਹੁੰਦੀਆਂ ਨੇ ਤਾਂ ਬਾਜ਼ਾਰ ਦੇ ਵਿੱਚ ਐਸੋਸੀਏਸ਼ਨ ਬੈਠੀ ਹੈ, ਮਾਲਕ ਬੈਠੇ ਨੇ, ਉਹਨਾਂ ਨਾਲ ਜਾ ਕੇ ਗੱਲ ਕੀਤੀ ਜਾ ਸਕਦੀ ਹੈ। ਸ਼ਰੇਆਮ ਜਾ ਕੇ ਕਿਸੇ ਦੁਕਾਨ ਤੇ ਜਾ ਕੇ ਅਟੈਕ ਕਰਨ ਦਾ ਗਲਤ ਗੱਲ ਹੈ ਨਾ।
ਲੱਗਦਾ ਨਹੀਂ ਬਾਜ਼ਾਰ 'ਚ ਪ੍ਰਧਾਨ ਬਣਾਏ ਹੋਏ ਆ, ਉਹ ਇਸੇ ਕੰਮ ਲਈ ਹੁੰਦੇ ਆ ਕਿ
ਇਹਨਾਂ ਕੰਮ ਲਈ ਹੋਏ ਇਹੀ ਚੱਕਰ ਹੈ, ਹੋਰ ਕੋਈ ਵਜ੍ਹਾ ਹੀ ਨਹੀਂ ਹੈ ਇਸ ਗੱਲ ਦੀ। ਪ੍ਰਧਾਨ ਕਾਹਦੇ ਐਸੋਸੀਏਸ਼ਨ ਕਾਹਦੇ ਵਾਸਤੇ ਬਣਾਉਂਦੇ? ਇਸੇ ਕੰਮ ਲਈ ਬਣਾਉਂਦੇ ਆਪਾਂ। ਜੇ ਆਪਾਂ ਨੇ ਤਾਂ ਅਪਰੋਚ ਹੀ ਨਹੀਂ ਕਰਨੀ, ਅਗਲੇ ਨੇ ਗੱਲ ਹੀ ਨਹੀਂ ਕਰਨੀ, ਸ਼ਰੇਆਮ ਆਪ ਜਾ ਗੁੰਡਾਗਰਦੀ ਕਰਨੀ ਹੈ, ਇਹ ਬਹੁਤ ਗਲਤ ਗੱਲ ਹੈ। ਇਹ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ। ਜਦ ਤੱਕ ਪ੍ਰਸ਼ਾਸਨ ਉਹਤੇ ਐਕਸ਼ਨ ਨਹੀਂ ਲੈਂਦਾ, ਜਦ ਤੱਕ ਬਾਜ਼ਾਰ ਨਹੀਂ ਖੁੱਲ੍ਹੇਗਾ, ਬਾਜ਼ਾਰ ਬੰਦ ਰਹੇਗਾ ਸਾਡਾ।
ਹੁਣ ਸਾਰੇ
ਸਰ, ਜਿਹੜੀ ਇਹ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਤੁਸੀਂ ਦੇਖੀ ਹੈ ਕਿ ਦੁਕਾਨ ਦੇ ਅੰਦਰ ਆ ਕੇ ਕਿਸੇ ਨੂੰ ਕੁੱਟਣਾ ਬਹੁਤ ਗਲਤ ਕੰਮ ਹੈ। ਅੱਗੇ ਵੀ ਦੋ ਚਾਂਸ ਕਹਿੰਦੇ ਹੋ ਚੁੱਕੇ, ਅਗਲਾ ਤੀਸਰਾ ਵੀ ਹੋ ਸਕਦਾ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਮੈਡਮ, ਕਿਵੇਂ ਦੇਖਦੇ ਹੋ ਤੁਹਾਡੀ ਸਰਕਾਰ ਤੇ ਕੋਡ ਆਫ ਕੰਡਕਟ ਵੀ ਲੱਗਾ ਹੋਇਆ, ਫਿਰ ਵੀ ਇੱਦਾਂ ਦੀ ਗੁੰਡਾਗਰਦੀ ਹੋ ਰਹੀ ਹੈ?
ਹਾਂਜੀ, ਹੁਣ ਕੀ ਕਹਿ ਸਕਦੇ ਕਿਸੇ ਨੂੰ, ਕਿਸੇ ਨਾਲ ਕੋਈ ਰੰਜਿਸ਼ ਹੋਣੀ ਹੈ, ਕੀ ਹੈ, ਇਹ ਤੇ ਹੁਣ ਇਹਨਾਂ ਨੂੰ ਪਤਾ ਹੋਏਗਾ ਕੀ ਗੱਲ ਹੈ।
ਲੱਗਦਾ ਜੇ ਬਾਜ਼ਾਰ ਇੱਦਾਂ ਹੀ ਗੁੰਡਾਗਰਦੀ ਹੋਣੀ ਚਾਹੀਦੀ ਹੈ?
ਨਹੀਂ ਜੀ, ਬਿਲਕੁਲ ਨਹੀਂ ਹੋਣੀ ਚਾਹੀਦੀ।
ਕਿਉਂਕਿ ਇੱਥੇ ਵਪਾਰੀ ਬਾਹਰੋਂ ਆਉਂਦੇ ਆ ਤੇ ਲੁਧਿਆਣੇ ਦਾ ਨਾਮ ਖਰਾਬ ਹੁੰਦਾ।
ਬਿਲਕੁਲ ਬਿਲਕੁਲ, ਮਾਲੀਗੰਜ ਤੇ ਐਸੋਸੀਏਸ਼ਨ ਦੇਖੋ ਤੁਸੀਂ, ਸਾਰੇ ਇਕੱਠੇ ਹੈ, ਏਕਾ ਇਹਨਾਂ ਦਾ ਇੱਕ ਹੈ। ਸਾਰਿਆਂ ਨੇ ਦੇਖੋ ਦੁਕਾਨਾਂ ਬੰਦ ਹੈ ਤੇ ਸਾਰੇ ਇਕੱਠੇ ਹੈ ਇੱਥੇ। ਜਿੰਨਾ ਤੱਕ ਉਹ ਕਹਿੰਦੇ ਸਾਡੇ ਪ੍ਰਸ਼ਾਸਨ ਕੋਈ ਕਰੇਗਾ ਨਹੀਂ ਕਾਰਵਾਈ, ਅਸੀਂ ਨਹੀਂ ਧਰਨਾ ਕਰ।
ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ?
ਐਮਐਲਏ ਸਾਹਿਬ ਨੇ ਸਖਤ ਕਹਿਤਾ ਉਹਨਾਂ ਨੂੰ, ਐਸਐਚਓ ਨੂੰ, ਕਿ ਜਾ ਕੇ ਕਾਰਵਾਈ ਕਰੋ ਤੁਰੰਤ। ਗੱਲ ਹੋਈ ਹੁਣ ਐਮਐਲਏ ਸਾਹਿਬ ਨਾਲ ਮੇਰੀ।
ਬੰਬੇ ਫੈਸ਼ਨ ਸ਼ਾਪ ਦੇ ਮਾਲਕ ਪ੍ਰਭਜੋਤ ਸਿੰਘ ਨੇ ਦੱਸਿਆ ਕਿ ਕੁਝ ਨੌਜਵਾਨਾਂ ਦੇ ਨਾਲ। ਉੱਥੇ ਹੀ ਦੂਜੇ ਪਾਸੇ ਬੰਬੇ ਫੈਸ਼ਨ ਸ਼ਾਪ ਦੇ ਮਾਲਕ ਪ੍ਰਭਜੋਤ ਸਿੰਘ ਨੇ ਦੱਸਿਆ ਕਿ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਝੜਪ ਹੋ ਗਈ ਸੀ ਅਤੇ ਜਿਸ ਦੇ ਕਰਕੇ ਇਹ ਸਾਰਾ ਮਾਮਲਾ ਹੋਇਆ।
ਮੇਰਾ ਨਾਮ ਪ੍ਰਭਦੀਪ ਸਿੰਘ ਹੈ ਜੀ।
ਪ੍ਰਭੂ ਜੀ, ਅੱਜ ਜਿਹੜਾ ਹੋਇਆ ਵਿਵਾਦ, ਕੀ ਮਸਲਾ ਸੀ ਤੇ ਕੀ ਬਣਿਆ ਹੁਣ?
ਉਹ ਕੁਝ ਨਹੀਂ ਜੀ, ਆਪਸ 'ਚ ਮਿਸਅੰਡਰਸਟੈਂਡਿੰਗ ਸੀਗੀ, ਉਹਦੇ ਕਾਰਨ ਥੋੜ੍ਹੇ ਵਿਵਾਦ ਉਹ ਚੱਲ ਗਏ। ਹੁਣ ਥਾਣੇ ਆਏ ਹਾਂ ਜੀ, ਸਾਰੀ ਗੱਲ ਕਲੀਅਰ ਹੋ ਗਈ ਹੈ, ਕੋਈ ਨਾ ਮਸਲਾ ਇਸ਼ੂ ਹੈ ਨਹੀਂ ਹੁਣ।
ਕੁਛ ਇੱਦਾਂ ਦਾ ਹੈ?
ਭਾਜੀ ਮੈਂ ਦੱਸਦਾ ਨਾ ਬਾਊਂਸਰ ਦਾ ਕੀ ਮਤਲਬ ਆ। ਹੁਣ ਮੇਰੀ ਦੁਕਾਨ ਦੇ ਵਿੱਚ ਮੰਨ ਲਓ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ, ਹੈ ਨਾ, ਉਹਦੇ ਲਈ ਮੈਨੂੰ ਸਿਕਿਉਰਿਟੀ ਚਾਹੀਦੀ। ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਵੀ ਬੰਦਾ ਵਪਾਰ ਕਰ ਰਿਹਾ ਉਹ ਬੰਦਾ ਸੇਫ ਤਾਂ ਹੈ ਨਹੀਂ ਲੁਧਿਆਣੇ ਦੇ ਵਿੱਚ। ਆਪਾਂ ਜੋ ਵੀ ਰੱਖਿਆ ਲਾਇਸੈਂਸੀ ਰੱਖਿਆ ਹੋਇਆ। ਬਾਊਂਸਰ ਚੀਜ਼ ਹੀ ਭਾਜੀ ਆਪਾਂ ਨੂੰ ਸਟਾਫ ਜਿਹੜੀ ਚੀਜ਼ ਹੈ ਨਾ, ਉਹ ਮੰਨ ਕੇ ਚੱਲੋ ਰੈਂਟ ਕਰਨ ਵਾਲੀ ਆ, ਹੈ ਨਾ। ਆਪਾਂ ਬਾਊਂਸਰ ਚੀਜ਼ ਨੂੰ ਆਪਾਂ ਕੰਮ 'ਤੇ ਰੱਖਦੇ ਹਾਂ। ਮੇਰੇ ਜਿਹੜੀ ਫੀਲਡ ਆ, ਮੈਨੂੰ ਬਾਊਂਸਰ ਰੱਖਣਾ ਉਹ 'ਚ ਕੋਈ ਇਸ਼ੂ ਨਹੀਂ ਹੈਗਾ। ਮੇਰਾ ਬਾਊਂਸਰ ਨਹੀਂ ਹੈ ਜੀ, ਮੈਂ ਸਿਕਿਉਰਿਟੀ ਪਰਸਨਲ ਹਾਇਰ ਕੀਤੀ ਹੋਈ ਹੈ ਕੰਪਨੀ ਦੇ ਥਰੂ, ਜਿਹੜੀ ਆਥੋਰਾਈਜ਼ਡ ਆ, ਜਿਹਨਾਂ ਕੋਲ ਆਪਣੇ ਲਾਇਸੈਂਸੀ ਵੈਪਨ ਪਏ ਹੋਏ ਆ।
ਤੇ ਕਿੰਨੇ ਜਣੇ ਹਾਇਰ ਕੀਤੇ?
ਮੇਰੇ ਕੋਲ ਮੇਰਾ ਇੱਕੋ ਜਣ ਪਰਸਨਲ ਰਹਿੰਦਾ, ਉਹ ਹਮੇਸ਼ਾ ਨਾਲ ਹੀ ਰਹਿੰਦਾ ਜੀ। ਹਾਂ, ਇੱਕੋ ਬੰਦਾ ਜੀ ਜਿਹੜਾ ਹਮੇਸ਼ਾ ਨਾਲ ਰਹਿੰਦਾ ਵਾ।
ਤੇ ਹੁਣ ਜਿਹੜਾ ਵਿਵਾਦ ਹੋਇਆ ਸੀ, ਸੁਲਝ ਗਿਆ?
ਉਹ ਸੁਲਝ ਗਿਆ।
ਉੱਥੇ ਹੀ ਥਾਣਾ ਡਿਵੀਜ਼ਨ ਨੰਬਰ 4 ਦੇ ਸਬ ਇੰਸਪੈਕਟਰ ਪ੍ਰਦੁਮਨ ਕੁਮਾਰ ਨੇ ਦੱਸਿਆ ਕਿ ਉਹ ਘਟਨਾ ਵਾਲੀ ਸਥਾਨ ਤੇ ਪਹੁੰਚੇ ਨੇ ਅਤੇ ਪੀੜਤਾਂ ਦੇ ਬਿਆਨ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ SI Parduman Kumar, SHO division 4।
ਜਿਹੜੀ ਅੱਜ ਮਾਲੀਗੰਜ ਦੇ ਵਿੱਚ ਕੁੱਟਮਾਰ ਹੋਈ ਹੈ, ਕੀ ਮਾਮਲਾ ਕੀ ਹੈ ਸਰ?
ਇਹ ਇੱਥੇ ਨੂੰ ਪਤਾ ਲੱਗਾ ਇੱਥੇ ਵੀ ਝਗੜਾ ਹੋਇਆ ਆਪਸ ਵਿੱਚ ਇੱਥੇ ਦੁਕਾਨਾਂ 'ਤੇ, ਮਤਲਬ ਉਹਦੇ ਸੰਬੰਧ ਵਿੱਚ ਅਸੀਂ ਮੌਕੇ 'ਤੇ ਆਏ ਹਾਂ।
ਹਾਂਜੀ। ਹਾਂਜੀ।
ਉਹਨਾਂ ਨੂੰ ਕਿਹਾ ਵਾ ਜਿਹੜੀ ਜਿਨ੍ਹਾਂ ਨਾਲ ਝਗੜਾ ਹੋਇਆ ਕੰਪਲੇਨੈਂਟ ਪਾਰਟੀ ਵੀ ਉਹ ਕੰਪਲੇਂਟ ਲਿਖ ਕੇ ਦੇਣ।
ਹਾਂਜੀ। ਹਾਂਜੀ।
ਮੌਕਾ ਅਸੀਂ ਵੇਖ ਲਿਆ, ਕੰਪਲੇਂਟ ਤੋਂ ਜੋ ਕਾਰਵਾਈ ਬਣਦੀ ਕਾਨੂੰਨੀ ਕਰ ਦਿੰਦੇ ਹਾਂ।
ਹਾਂਜੀ। ਕੋਈ ਅਸਲਾ ਵੀ ਕੱਢਿਆ ਸਰ? ਕੋਈ ਅਸਲਾ ਵਗੈਰਾ?
ਨਹੀਂ, ਇੱਥੇ ਅਜੇ ਤੱਕ ਕੋਈ ਨੌਲੇਜ ਨੋਟਿਸ ਵਿੱਚ ਨਹੀਂ ਆਇਆ। ਬਾਕੀ ਅਸੀਂ CCTV ਜਿਹੜੀ ਰਿਕਾਰਡਿੰਗ ਉਹ ਵੀ ਵੇਖ ਰਹੇ ਹਾਂ, ਉਹ ਵੀ ਇਹਨਾਂ ਕੋਲ ਮੰਗਾਈ ਆ।
ਉਹ ਕਹਿੰਦੇ ਬਾਊਂਸਰ ਲੈ ਕੇ, ਅਸਲੇ ਲੈ ਕੇ ਆਏ ਸੀ ਜੀ।
ਉਹ ਜੇ ਉਹਦੇ ਵਿੱਚ ਜਿਹੜੀ ਅਸੀਂ ਵੇਖੀ ਆ CCTV, ਉਹਦੇ ਵਿੱਚ ਤਾਂ ਨਜ਼ਰ ਕੋਈ ਨਹੀਂ ਆਇਆ। ਜੇ ਕੋਈ ਇਹੋ ਜਿਹੀ ਕਾਰਵਾਈ ਹੋਏਗੀ ਤਾਂ ਆਪਾਂ ਜ਼ਰੂਰ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਕਿੰਨੇ ਕੁ ਜਾਣੇ ਸੀਗੇ ਕੁੱਟਮਾਰ ਵਾਲੇ?
ਇਹ ਨੂੰ ਬਾਜ਼ਾਰ ਦੇ ਵਿੱਚ ਤੇ ਦੋ ਤਿੰਨ ਚਾਰ ਜਾਣੇ ਆ, ਪਰ ਬਾਜ਼ਾਰ ਮਾਰਕੀਟ ਵੀ ਇਕੱਠੀ ਹੋਈ ਹੈ, ਮੈਂਬਰ ਆਪਸ ਵਿੱਚ ਇਕੱਠੇ ਹੋਏ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਮੌਕੇ 'ਤੇ।
ਜੀ। ਜੀ। ਜੀ।
ਉਹਦੇ ਮੁਤਾਬਕ ਵੈਰੀਫਾਈ ਕਰਕੇ ਜੋ ਵੀ ਤੇ ਬਣਦੇ ਕਾਰਵਾਈ
ਸਰ,
ਉਹ ਕਹਿੰਦੇ
ਕਰਾਂਗੇ।
ਕਾਰਵਾਈ।
ਫਰਾਰ ਹੈਗੇ ਇਸ ਟਾਈਮ, ਮੌਕੇ ਤੇ ਫਰਾਰ ਹੈਗੇ ਆ, ਹੈ ਨਹੀਂ ਗੇ।
ਇਹਨਾਂ ਦੇ ਕੁਝ ਮੈਂਬਰ ਜਿਹੜੇ ਆ ਇੱਥੇ ਖੜੇ ਨੇ, ਕੁਝ ਥਾਣੇ ਵੀ ਗਏ ਆ। ਉਹ ਅਸੀਂ ਥਾਣੇ ਚੱਲੇ ਆ, ਉੱਥੇ ਜਾ ਕੇ ਵੇਖਦੇ ਹਾਂ ਵੀ ਕੌਣ ਆਇਆ। ਉਹਦੇ ਮੁਤਾਬਕ ਦੋਵਾਂ ਪਾਰਟੀਆਂ ਨੂੰ ਗੱਲ ਕਰਦੇ ਆ।
ਸਰ, ਜਿਹੜੀ ਕਿ ਦੁਕਾਨ ਦੇ ਅੰਦਰ ਜਾ ਕੇ ਮਾਰਕੁੱਟ ਕਰਨਾ ਸੀਸੀਟੀਵੀ ਸਾਹਮਣੇ ਆਇਆ।
ਨਹੀਂ, ਬਾਜ਼ਾਰ ਅੰਦਰ ਨਹੀਂ ਹੋਈ, ਇੱਥੇ ਗਲੀ 'ਚ ਹੋਈ ਆ। CCTV ਮੁਤਾਬਕ ਵੀ ਗਲੀ ਦੇ ਵਿੱਚ ਹੋਇਆ ਝਗੜਾ ਜਿਹੜਾ ਹੋਇਆ।
ਉਹ ਕਹਿੰਦੇ ਜੀ ਦੁਕਾਨ ਦੇ ਅੰਦਰ ਵੀ ਆਏ।
ਜਿਹੜੀ ਰਿਕਾਰਡਿੰਗ ਤੁਸੀਂ ਵੀ ਵੇਖੀ ਆ, ਮਤਲਬ ਉਹਨਾਂ ਨੇ ਵੱਡੀ ਲਾਈ ਆ, ਉਹਦੇ ਮੁਤਾਬਕ ਤੇ ਗਲੀ ਦੇ ਵਿੱਚ ਹੀ ਆ। ਉਹਦੇ ਬਾਅਦ ਜੇ ਕੋਈ ਹੋਰ CCTV ਉਹ ਵੀ ਆਪਾਂ ਚੈੱਕ ਕਰ ਲੈਂਦੇ ਆ।
ਲੱਗਦਾ ਨਹੀਂ ਕੋਡ ਆਫ ਕੰਡਕਟ ਲੱਗਿਆ, 144 ਧਾਰਾ ਲੱਗੀ, ਪਰ ਇਹ ਵੀ ਤਾਂ ਗੁੰਡਾਗਰਦੀ ਦਾ ਨਾਂ ਜਿਹੜਾ ਜਾ ਰਹੀ ਹੈ
ਜਿਹੜਾ ਇਹ ਬਾਹਰੋਂ ਤਾਂ ਕੋਈ ਆਇਆ ਨਹੀਂ ਆ, ਇਸੇ ਦੁਕਾਨ, ਇਸੇ ਮਾਰਕੀਟ ਦੀ ਦੁਕਾਨਦਾਰ ਨੇ ਜਿਨ੍ਹਾਂ ਨਾਲ ਝਗੜਾ ਹੋਇਆ, ਜਿਨ੍ਹਾਂ ਨੇ ਝਗੜਾ ਕੀਤਾ, ਦੋਵੇਂ ਇਸੇ ਐਸੋਸੀਏਸ਼ਨ ਮਾਰਕੀਟ ਦੇ ਹੀ ਨੇ। ਉਹ ਹੁਣ ਵੈਰੀਫਾਈ ਕਰਦੇ ਆ ਵੀ ਕਿ ਕਿਹਦਾ ਫਾਲਟ ਆ, ਕੀ ਕਰਦੇ।
ਕਹਿੰਦੇ ਵੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਰੂਪ ਲਿਆ।
ਹਾਂ, ਇਹੋ ਗੱਲ ਸਾਹਮਣੇ ਆਈ ਵੀ ਕੋਈ ਗੱਲ ਏਡੀ ਹੈ ਨਹੀਂ ਸੀ, ਛੋਟੀ ਜਿਹੀ ਗੱਲ ਤੋਂ ਇਸ਼ੂ ਬਣਾਤਾ ਇਹਨਾਂ ਨੇ ਜੀ ਇਹ ਗੱਲ
ਸਰ, ਉਹਨਾਂ ਨੇ ਆਪ ਲੈ ਕੇ ਵੀ ਦੁਕਾਨਦਾਰ ਜਿਹੜਾ ਅੰਦਰ ਮੁੰਡਾ?
ਇਹ ਵੈਰੀਫਾਈ ਕਰ ਰਹੇ ਆ ਜੀ, ਅਜੇ ਵੈਰੀਫਾਈ ਕਰਕੇ ਵੇਖਦੇ ਕੀ ਨਿਕਲਦਾ ਜੀ। ਬਿਲਕੁਲ ਕੀਤੀ ਜਾਏਗੀ ਜੀ, ਕਰਕੇ ਜੋ ਬਣਨ। ਅਸੀਂ ਬਸ ਇਹ ਉਹ ਕੰਪਲੇਂਟ ਲਿਖ ਕੇ ਦੇ ਰਹੇ ਆ, ਉਹਦੇ ਮੁਤਾਬਕ ਵੈਰੀਫਾਈ ਕਰਦੇ ਆ, ਜੋ ਕਾਨੂੰਨੀ ਕਾਰਵਾਈ ਬਣਦੀ ਕਰਦੇ
ਸਰ, ਕਿਹੜੇ ਥਾਣੇ ਦਾ ਮਾਮਲਾ?
ਇਹ ਡਿਵੀਜ਼ਨ ਨੰਬਰ 4 ਜੀ।
ਚਲੋ ਠੀਕ ਹੈ।
Okay, thank you.
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।